ਹਾਂਜੀ, ਬੋਲੋ ਜੀ।
ਇਹ ਜੋ ਅੰਮ੍ਰਿਤ ਕੁੰਡ ਹੈ, ਇਹ ਸਤਿਗੁਰੂ ਰਵਿਦਾਸ ਮਹਾਰਾਜ ਦਾ ਇਤਿਹਾਸਕ ਧਾਰਮਿਕ ਸਥਾਨ ਹੈ, ਜਿੱਥੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਆਏ ਆ ਔਰ ਮੀਰਾ ਬਾਈ ਉਹਨਾਂ ਨੂੰ ਨਾਲ ਲੈ ਕੇ ਆਈ ਹੈ। ਇਸ ਇਲਾਕੇ ਦਾ ਰਾਜਾ ਬੈਲ ਸਿੰਘ ਸੀਗਾ, ਜਿਹੜਾ ਕਿ ਬੜਾ ਘਮੰਡੀ ਸੀ, ਬੜਾ ਜਾਤੀ ਪਾਤੀ ਦੇ ਆਧਾਰ ਦੇ ਉੱਤੇ ਉਹਦਾ ਸਿਸਟਮ ਚੱਲਦਾ ਸੀਗਾ। ਉਹ ਜਾਤ ਦੇ ਆਧਾਰ ਦੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਸਤਸੰਗ ਸੁਣਨ ਤੋਂ ਬਜਾਏ ਉਹਨਾਂ ਨੂੰ ਸਗੋਂ ਉਲਟਾ ਕੈਦ ਕਰ ਲਿਆ ਜੇਲ੍ਹ ਦੇ ਵਿੱਚ ਤੇ ਉਹਨਾਂ ਨੂੰ ਚੱਕੀਆਂ ਪਸਵਾਈਆਂ ਗਈਆਂ। ਉਹ ਜਿਹੜੀਆਂ ਚੱਕੀਆਂ ਸੀ, ਸਤਿਗੁਰੂ ਰਵਿਦਾਸ ਮਹਾਰਾਜ ਦੀ ਐਸੀ ਅਪਾਰ ਕਿਰਪਾ ਹੋਈ, ਉਹਨਾਂ ਦੀ ਸ਼ਕਤੀ, ਉਹਨਾਂ ਦੇ ਅਧਿਆਤਮਿਕ ਸ਼ਕਤੀ ਦੇ ਨਾਲ ਉਹ ਚੱਕੀਆਂ ਆਪਣੇ ਆਪ ਚੱਲੀਆਂ। ਤੇ ਫਿਰ ਰਾਜਾ ਬੈਲ ਸਿੰਘ ਦਾ ਇਸ ਦੇ ਚੱਕੀਆਂ ਨੂੰ ਦੇਖ ਕੇ ਹੰਕਾਰ ਟੁੱਟਿਆ ਤੇ ਉਹਨਾਂ ਨੇ ਫਿਰ ਇਸ ਇਲਾਕੇ ਦੇ ਵਿੱਚ ਪਾਣੀ ਦੀ ਜਿਹੜੀ ਘਾਟ ਸੀ, ਉਹਦੀ ਮੰਗ ਕੀਤੀ ਹੈ ਤੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਖੁਰਾਲਗੜ੍ਹ ਤੋਂ ਚੱਲ ਕੇ ਇੱਥੇ ਤਿੰਨ ਮੀਲ ਦੀ ਦੂਰੀ ਦੇ ਉੱਤੇ ਆ ਕੇ ਇੱਥੇ ਇੱਕ ਪੱਥਰ ਨੂੰ ਹਟਾ ਕੇ ਇੱਥੇ ਜਲ ਪ੍ਰਗਟ ਕੀਤਾ, ਜਿਹੜਾ ਕਿ ਲਗਭਗ ਛੇ ਸੌ ਸਾਲ ਤੋਂ ਇਹ ਨਿਰੰਤਰ ਇਸੇ ਤਰ੍ਹਾਂ ਨਿਰਵਿਘਨ ਚੱਲਦਾ ਆ ਰਿਹਾ ਆ। ਔਰ ਤੇਰਾਂ ਅਪ੍ਰੈਲ ਦਾ ਉਸ ਵੇਲੇ ਦਿਨ ਸੀਗਾ, ਜਿਹੜਾ ਕਿ ਕੁੰਭ ਦਾ ਮੇਲਾ ਉਸ ਵੇਲੇ ਹਰਿਦੁਆਰ ਦੇ ਵਿੱਚ ਲੱਗਾ ਸੀ। ਉਸ ਦਿਨ ਦੀ ਇਹ ਘਟਨਾ ਆ। ਉਸ ਦਿਨ ਦਾ ਇਹ ਜਲ ਪ੍ਰਗਟ ਕੀਤਾ ਆ ਔਰ ਇਸ ਜਲ ਦੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਆ, ਦਇਆ ਦ੍ਰਿਸ਼ਟੀ ਆ ਕਿ ਕਿਸੇ ਵੀ ਵਿਅਕਤੀ ਨੂੰ ਵੀ ਕਿਸੇ ਕਿਸਮ ਦਾ ਵੀ ਕੋਈ ਰੋਗ ਹੈ ਜਾਂ ਚਮੜੀ ਰੋਗ ਹੈ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ, ਗੁਰੂ ਮਹਾਰਾਜ ਦੇ ਉੱਤੇ ਭਰੋਸਾ ਕਰਕੇ, ਵਿਸ਼ਵਾਸ ਕਰਕੇ ਇਸ ਜਲ ਦੇ ਵਿੱਚ ਇਸ਼ਨਾਨ ਕਰੇ ਤੇ ਉਹਦੇ ਜਿਹੜੇ ਤਨ ਮਨ ਦੇ ਦੁੱਖ ਹੈ, ਉਹ ਸਾਰੇ ਦੂਰ ਹੁੰਦੇ ਆ।
ਤੇ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਜਦੋਂ ਇਹ ਜਲ ਪ੍ਰਗਟ ਕੀਤਾ, ਕਿਸੇ ਨੂੰ ਕਿਸੇ ਦਾ ਕੋਈ ਖਿਆਲ ਨਹੀਂ ਸੀਗਾ। ਇੱਥੇ ਸੂਹੇ ਖਾਡੇ ਨੂੰ ਕਿਹਾ ਜਾਂਦਾ, ਜਦ ਕਿ ਗੁਰੂ ਰਵਿਦਾਸ ਜੀ ਨੇ ਉਸ ਵੇਲੇ ਜਿਹੜੀਆਂ ਸੰਗਤਾਂ ਉਹਨਾਂ ਦੇ ਨਾਲ ਆਈਆਂ ਸੀ, ਉਹਨਾਂ ਨੂੰ ਸੋਹੰਗ ਸ਼ਬਦ ਦਿੱਤਾ ਸੀਗਾ। ਉਹ ਜਿਹੜਾ ਸੋਹੰਗ ਸ਼ਬਦ ਹੈ, ਉਹ ਵਿਗੜਦਾ ਵਿਗੜਦਾ ਲੋਕਾਂ ਨੇ ਆਪਣੀ ਜ਼ਬਾਨ ਦੇ ਉੱਤੇ ਸੋਹੰਗ ਦੀ ਬਜਾਏ ਸੂਹੇ ਕਹਿ ਦਿੱਤਾ। ਅੱਜ ਇਹ ਸੂਹੇ ਖੱਡ ਦੇ ਨਾਲ ਨਾਮ ਦੇ ਨਾਲ ਮਸ਼ਹੂਰ ਹੈ। ਪਰ ਇਹ ਆਲ ਇੰਡੀਆ ਆਦਿ ਧਰਮ ਮਿਸ਼ਨ ਦੇ ਬਾਨੀ ਜਿਹੜੇ ਸ਼੍ਰੀ ਬੰਤਾ ਰਾਮ ਘੇੜਾ ਜੀ, ਜਿਨ੍ਹਾਂ ਨੇ ਮਈ ਉੱਨੀ ਸੌ ਤਿਰਾਸੀ ਦੇ ਵਿੱਚ ਇਹਦੀ ਖੋਜ ਕਰਕੇ ਸਮੂਹ ਇਲਾਕੇ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇਸ ਦੇ ਦਰਸ਼ਨ ਦੀਦਾਰ ਕਰਵਾ ਕੇ ਇਸ ਸਥਾਨ ਦੇ ਉੱਤੇ ਸੰਗਤਾਂ ਦਾ ਇਕੱਠ ਕੀਤਾ। ਔਰ ਅੱਜ ਇਹ ਜਿਹੜੀ ਚਰਨ ਗੰਗਾ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੈ। ਇਹ ਮਸ਼ਹੂਰ ਹੋਣ ਦਾ ਇੱਕ ਕਾਰਨ ਹੈ, ਜਿਹੜੇ ਕਿ ਵਿਅਕਤੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਆਪਣਾ ਇਸ਼ਟ ਮੰਨਦੇ ਆ, ਆਪਣਾ ਪਰਮਾਤਮਾ ਮੰਨਦੇ, ਰੱਬ ਮੰਨਦੇ ਆ, ਜਿਨ੍ਹਾਂ ਦੇ ਵਿੱਚ ਮੈਂ ਇਹ ਕਹਿ ਸਕਦਾ, ਮੈਨੂੰ ਫਖਰ ਦੀ ਗੱਲ ਹੈ ਕਿ ਸਰਦਾਰ ਸਤਵਿੰਦਰਜੀਤ ਸਿੰਘ ਜੀ ਹੀਰਾ, ਜਿਨ੍ਹਾਂ ਨੇ ਲਗਭਗ ਦੋ ਸਾਲ ਤੋਂ ਇਸ ਚਰਨ ਗੰਗਾ ਦਾ ਇੰਨਾ ਡਟ ਕੇ ਪ੍ਰਚਾਰ ਕੀਤਾ ਕਿ ਦੇਸ਼ ਵਿਦੇਸ਼ ਦੇ ਵਿੱਚ ਵੀ ਇਹਨਾਂ ਦੀਆਂ ਸੰਸਥਾਵਾਂ ਜਿਹੜੀਆਂ ਕਾਇਮ ਕਰ ਦਿੱਤੀਆਂ। ਅੱਜ ਇਸ ਸਥਾਨ ਦੇ ਵਾਸਤੇ ਸ਼੍ਰੀ ਮਹਿੰਦਰਪਾਲ ਜੀ ਚੁੰਬਰ, ਪਿੰਡ ਮੀਰਪੁਰ ਜੱਟਾਂ, ਜ਼ਿਲ੍ਹਾ ਨਵਾਂ ਸ਼ਹਿਰ ਨੇ ਇਹ ਜ਼ਮੀਨ ਖਰੀਦ ਕੇ ਇਹ ਕੌਮ ਦੇ ਨਾਂ ਉੱਤੇ ਸੋਹੰਗ ਸ਼ਬਦ ਨੂੰ ਦੌਰੀ ਰੰਬੀ ਆਰ ਨਿਸ਼ਾਨ ਔਰ ਨਰੋਲ ਚਮਾਰ ਕੌਮ ਦੇ ਨਾਂ ਦੇ ਉੱਤੇ ਇਹਦੀ ਰਜਿਸਟਰੀ ਕਰਾਈ ਹੈ। ਇਹ ਤਿੰਨ ਸੌ ਛੇ ਕਨਾਲ ਅੱਠ ਮਰਲੇ ਆ, ਲਗਭਗ ਚਾਲੀ ਕਿੱਲੇ ਜ਼ਮੀਨ ਜਿਹੜੀ ਆ ਕੌਮ ਦੇ ਨਾਂ ਦੇ ਉੱਤੇ ਆ। ਇਹ ਆਲ ਇੰਡੀਆ ਧਰਮ ਮਿਸ਼ਨ ਦੇ ਜਿਹੜੇ ਸੰਸਥਾ ਆ ਛਿਆਲੀ ਅਠਾਨਵੇਂ, ਉਹਦੇ ਨਾਂ ਦੇ ਉੱਤੇ ਆ। ਔਰ ਇਸ ਦੇ ਉੱਤੇ ਜਿਹੜਾ ਆਲ ਇੰਡੀਆ ਧਰਮ ਮਿਸ਼ਨ ਨੇ ਸੰਕਲਪ ਲਿਆ ਕਿ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਦੇ ਉੱਤੇ ਦੁਨੀਆ ਦੇ ਵਿੱਚ ਅੱਠ ਅਜੂਬੇ ਆ, ਨੌਵਾਂ ਅਜੂਬਾ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਉਸਾਰਨਾ ਹੈ। ਤੇ ਇਹ ਸਾਰੇ ਸੰਗਤ ਨੂੰ ਅਸੀਂ ਦੱਸਦੇ ਹਾਂ, ਸੰਗਤਾਂ ਦੇ ਵਿੱਚ ਉਤਸ਼ਾਹ ਆ, ਸੰਗਤ ਬੜੇ ਜੋਸ਼ ਖਰੋਸ਼ ਦੇ ਨਾਲ ਇਸ ਪਵਿੱਤਰ ਸਥਾਨ ਨੂੰ ਸ਼ਰਧਾ ਨਮਨ ਹੁੰਦੀ ਹੈ। ਔਰ ਇਹ ਉਹਨਾਂ ਦੇ ਮਨ ਦੇ ਵਿੱਚ ਆਸ਼ਾ ਹੈ ਕਿ ਅਸੀਂ ਜਲਦੀ ਤੋਂ ਜਲਦੀ ਇਸ ਅਜੂਬੇ ਨੂੰ ਜਿਹੜਾ ਅਮਲੀ ਜਾਮਾ ਪਹਿਨਾਈਏ। ਤਾਂ ਅੱਜ ਜੇਠੇ ਐਤਵਾਰ ਦੇ ਇਸ ਤਰ੍ਹਾਂ ਤੁਸੀਂ ਦੇਖਿਆ ਕਿ ਸੰਗਤਾਂ ਕਿਵੇਂ ਆਈਆਂ ਆ ਇਕੱਠੀਆਂ ਹੋ ਕੇ। ਇਹ ਇਸੇ ਦਾ ਸਿੱਟਾ ਆ, ਇਹ ਸਰਦਾਰ ਸਤਵਿੰਦਰਜੀਤ ਸਿੰਘ ਦੇ ਪ੍ਰਚਾਰ ਦਾ ਸਿੱਟਾ ਆ, ਜਿਹੜੀਆਂ ਸੰਗਤਾਂ ਇੰਨੀਆਂ ਹੁੰਮ ਹੁਮਾ ਕੇ ਆਈਆਂ। ਤੇ ਔਰ ਜਿਹੜਾ ਇੱਥੇ ਮੇਲਾ ਲੱਗਦਾ, ਵੱਡਾ ਮੇਲਾ ਆ, ਉਹ ਤੇਰਾਂ ਚੌਦਾਂ ਅਪ੍ਰੈਲ ਦਾ ਹੁੰਦਾ ਹੈ।
ਹਾਂਜੀ ਹਾਂਜੀ।
ਇੱਥੇ ਛੱਬੀ ਜੁਲਾਈ ਦੋ ਹਜ਼ਾਰ ਨੌਂ ਨੂੰ ਦੁੱਧ ਦੀ ਧਾਰਾ ਵਗੀ ਇਸ ਸਾਈਡ ਤੋਂ ਔਰ ਉੱਥੋਂ ਖੂਨ ਦੀ ਧਾਰਾ ਵਗੀ। ਇਹ ਇਸ ਦਾ ਸਿੱਟਾ ਇਹ ਹੈ ਕਿ ਹਰਮੇਸ਼ ਲਾਲ ਜੀ ਪਤਾਰੇ ਪਿੰਡ ਤੋਂ ਆਏ, ਉਹਨਾਂ ਨੇ ਕਿਹਾ ਕਿ ਇੱਥੇ ਗੁਰੂ ਰਵਿਦਾਸ ਜੀ ਨਹੀਂ ਆਏ, ਇਹ ਗੁਰੂ ਰਵਿਦਾਸ ਦਾ ਕੌਤਕ ਨਹੀਂ ਹੈ। ਤੇ ਉਸ ਵੇਲੇ ਗੁਰੂ ਰਵਿਦਾਸ ਜੀ ਨੇ ਉਹਨਾਂ ਦਾ ਹੰਕਾਰ ਤੋੜਨ ਦੇ ਲਈ, ਉਹਨਾਂ ਨੂੰ ਸਿੱਧ ਕਰਨ ਦੇ ਲਈ ਕਿ ਸਾਡਾ ਸਥਾਨ ਹੈ ਤੇ ਇੱਥੇ ਸ਼ਾਂਤੀ ਦਾ ਪ੍ਰਤੀਕ ਦੁੱਧ ਦੀ ਗੰਗਾ ਵਗੀ, ਉਧਰ ਇੱਕ ਹੰਕਾਰ ਦਾ ਪ੍ਰਤੀਕ ਜਿਹੜਾ ਹੈ ਉਹ ਖੂਨ ਗੰਧਲਾ ਪਾਣੀ ਵਗਿਆ। ਇਹ ਛੱਬੀ ਜੁਲਾਈ ਦੀ ਘਟਨਾ ਇੱਥੇ।
ਗੱਲ ਆ ਵੀ ਦੋ ਦਿਨ ਚ ਦੂਜਾ ਹੀ ਫਸੇ ਹੋਏ ਆ, ਇਸ ਕਰਕੇ ਅਗਲਾ ਹੁਣ ਮੈਂ
ਯਾਰ
ਭਾਈ ਉਤਲੀ ਕਮੇਟੀ ਨੂੰ ਇਹ
ਇੱਥੇ ਵੀ ਇਹਨੂੰ ਸੁੱਚਾ ਰੱਖਦੇ, ਇੱਥੋਂ ਅਸੀਂ ਪੀਂਦੇ। ਉਹ ਤਾਂ ਬਾਹਰ ਜਾ ਰਿਹਾ, ਪਾਣੀ ਬਾਹਰ ਜਾ ਰਿਹਾ, ਬਾਹਰ ਜਾ ਰਿਹਾ। ਤੁਸੀਂ ਦੇਖੋ ਉੱਧਰ ਵੀ ਹੋ ਨਹੀਂ ਸਕਦਾ।
ਠੀਕ ਹੈ, ਪਾਣੀ ਅੱਗੇ ਚੱਲ ਜਾਓ, ਉਸ ਤੋਂ ਪਿੱਛੇ ਤੁਸੀਂ ਜ਼ਮੀਨ ਖੋਦੋਗੇ, ਤੁਹਾਨੂੰ ਕਿਤੇ ਪਾਣੀ ਨਹੀਂ ਮਿਲੇਗਾ। ਜੇ ਮਿਲੇਗਾ ਤਾਂ ਡੇਢ ਦੋ ਸੌ ਫੁੱਟ ਤੇ ਮਿਲੇਗਾ, ਤੇ ਜੇ ਇੱਥੋਂ ਤੁਸੀਂ ਜ਼ਮੀਨ ਖੋਦੋਗੇ ਤਾਂ ਤੁਹਾਨੂੰ ਦੋ ਸਾਹਮਣੇ ਐਵੇਂ ਇੱਕ ਤੁਪਕਾ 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 ਜਿਹਾ ਦਿਖਦਾ ਸੀ। ਤੇ ਉਹ ਕਹਿੰਦੇ, ਬਾਬਾ ਜੀ, ਆਹ ਕੀ ਦਿਖਦਾ ਜਿਹੜਾ ਤੁਪਕਾ ਤੁਪਕਾ ਚਿੱਟਾ ਚਿੱਟਾ ਜੁਲਾਈ? ਮੈਂ ਕਿਹਾ, ਮਹਾਰਾਜ, ਏਦਾਂ ਐਵੇਂ ਸਾਰੇ ਇੱਥੇ ਇੱਕ ਛੱਬੀ ਜੁਲਾਈ ਨੂੰ ਇਸ ਤਰ੍ਹਾਂ ਦਾ ਕੌਤਕ ਹੋਇਆ। ਇਹ ਕਿਹਾ ਉਹ ਰਾਣਾ ਸਾਨੂੰ ਭੰਬਲ ਭੂਸੇ ਚ ਪਾਉਂਦਾ, ਆਪਣਾ ਬੰਦਾ ਲਿਆਉਂਦੇ ਆ, ਚਮਾਰ ਭਾਈ ਲਿਆਉਂਦੇ। ਸਿੱਧੀ ਜਿਹੜੀ ਗੱਲ ਹੈ, ਸਾਡੇ ਮਨ ਦੇ ਵਿੱਚ ਇਹ ਆ ਗਈ ਗੱਲ। ਨਾਨਕ ਦੇਵ ਜੀ ਨੂੰ ਰਵਿਦਾਸ ਮਹਾਰਾਜ ਨੂੰ ਸੱਸਾਂ ਦਾ ਰੋਲ ਨਿਭਾਉਂਦੇ ਆ ਅੰਮ੍ਰਿਤਸਰ ਜਿਹੜਾ।